ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਵਿੱਚ ਵਾਪਸ ਆ ਜਾਣਗੇ, ਪਰ ਅਜੇ ਤੱਕ ਜਿਹੜੀ ਉਹਨਾਂ ਦੀ ਉਮੀਦ ਹੈ ਤਾਂ ਕਿਵੇਂ ਦੇਖਿਆ ਜਾਵੇ ਜੀ ਜੋ ਅੱਜ ਕੱਲ੍ਹ ਕਨਸੂਆਂ ਨੇ?
ਇਦਾਂ ਦਾ ਕਾਨੂੰਨ ਕੋਈ ਨਹੀਂ ਹੈਗਾ ਵੀ ਅਗਰ ਤੂੰ ਕੋਈ ਐਮਪੀ ਮੈਂਬਰ ਪਾਰਲੀਮੈਂਟ ਬਣ ਜਾਂਦਾ ਤੇ ਉਹਨੂੰ ਜਦੇ ਹੀ ਛੱਡਣਾ ਪਏਗਾ, ਇੱਦਾਂ ਦਾ ਕਾਨੂੰਨ ਕੋਈ ਨਹੀਂ ਹੈ। ਪਰ ਇੱਕ ਦਬਾਅ ਬਣ ਜਾਂਦਾ ਵੀਰ ਜੀ, ਲੋਕਤੰਤਰ ਹੈ, ਲੋਕਾਂ ਦਾ ਰਾਜ ਹੈ ਤੇ ਚਾਰ ਲੱਖ ਲੋਕ ਜਿਹਦੇ ਨਾਲ ਲੱਗ ਜਾਣ ਤੇ ਦਬਾਅ ਬਣਦਾ ਸਰਕਾਰਾਂ ਤੇ। ਪਰ ਗੱਲ ਇਹ ਹੈ, ਭਗਵੰਤ ਮਾਨ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਜਾਂ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਅਮਿਤ ਸ਼ਾਹ ਹੋਵੇ, ਉੱਥੇ ਹੋਮ ਮਿਨਿਸਟਰ ਉਹ ਹੈ, ਇੱਥੇ ਇਹ ਹੈ, ਪਰ ਆਪਸ 'ਚ ਇਹਨਾਂ ਦੀ ਇੱਕ ਰਲ ਗੱਡ ਆ ਵੀ ਅਸੀਂ ਉਹ ਬੰਦਾ ਬਾਹਰ ਨਹੀਂ ਆਉਣ ਦੇਣਾ।
ਮਾਨ ਸਾਹਿਬ ਦੇ ਹੱਥ ਨਜ਼ਰ ਆਉਂਦਾ ਕਿ ਮਾਨ ਸਾਹਿਬ ਨਿੱਜੀ ਤੌਰ ਤੇ ਕਰ ਸਕਦੇ ਉਹਨਾਂ
ਬਿਲਕੁਲ ਵੀਰ, ਭਗਵੰਤ ਮਾਨ ਸਾਹਿਬ ਕੋਲ ਪੂਰੀ ਪਾਵਰ ਹੈਗੀ ਜੇ ਇਸ ਟਾਈਮ, ਹੋਮ ਮਿਨਿਸਟਰ ਨੇ ਪੰਜਾਬ ਦੇ।
ਪਾਵਰ ਨਜ਼ਰ ਆਉਂਦੀ?
ਇਹ ਕੋਈ ਭੁਲੇਖਾ ਕੱਢਦੇ, ਇਹ ਇਹ ਜਿਹੜੇ ਲੋਕ ਰੋਲਾ ਪਾ ਰਹੇ ਨੇ ਕਿ ਇਹ ਸੈਂਟਰ ਦਾ ਇਸ਼ੂ ਬਣ ਜਾਂਦਾ, ਬਣ ਜਾਂਦਾ ਹੈ, ਪਰ ਇਹ ਸਟੇਟ ਕੋਲ, ਪੰਜਾਬ ਕੋਲ ਪੂਰੀ ਰਾਈਟ ਹੈ ਬ੍ਰਦਰ। ਇਸ ਕਰਕੇ Bhagwant Mann is having full rights, ਕਿਉਂਕਿ ਸਿਗਨੇਚਰਸ ਅਮਿਤ ਸ਼ਾਹ ਦੇ ਨਹੀਂ ਨੇ, ਸਿਗਨੇਚਰਸ ਉਹਦੇ ਆਪਣਾ ਕੇਜਰੀਵਾਲ ਦੇ ਨਹੀਂ ਨੇ ਐਨਐਸਏ ਤੇ, ਸਿਗਨੇਚਰਸ ਭਗਵੰਤ ਮਾਨ ਤੇ ਡੀਸੀ ਐਸਐਸਪੀ ਅੰਮ੍ਰਿਤਸਰ ਦੇ ਨੇ। ਇਹ ਗੱਲ ਯਾਦ ਰੱਖਿਓ, ਪਰਚੇ ਦੇ ਉੱਤੇ ਅੱਜ ਵੀ ਮਿਲ ਜਾਂਦਾ ਉਹ। ਸੋ ਭਗਵੰਤ ਮਾਨ ਦੇ ਸਾਈਨ ਦੇ ਨਾਲ ਹੀ ਐਨਐਸਏ ਲੱਗੀ ਹੈ। ਐਨਐਸਏ ਹਟੇਗੀ ਤਾਂ ਹੀ ਉਹ ਬੰਦਾ ਬਾਹਰ ਆਏਗਾ, ਨਹੀਂ ਤੇ ਉਹ ਆ ਹੀ ਨਹੀਂ ਸਕਦਾ। ਬਾਕੀ ਜਿਹੜੇ ਬਾਰਾਂ ਪਰਚੇ ਨੇ ਵੀਰ ਜੀ, ਉਹਦੀ ਤੇ ਜ਼ਮਾਨਤ ਹੋ ਜਾਣੀ ਹੈ ਜਦੇ ਹੀ।
ਪੰਜਾਬ ਸਰਕਾਰ ਵੀ ਨਸ਼ਾ ਛਡਾਉਣ ਦੇ ਮਸਲੇ ਦੇ ਉੱਪਰ ਗੱਲ ਕਰਦੀ ਹੈ। ਜੇ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਰਿਹਾ ਹੋ ਕੇ ਆਉਂਦੇ ਨੇ, ਲੱਗਦਾ ਨਹੀਂ ਕਿ ਪੰਜਾਬ ਸਰਕਾਰ ਦਾ ਜਿਹੜਾ ਮਸਲਾ ਏ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ ਸਰਕਾਰ ਦੇ ਨਾਲ ਨਾਲ ਲੋਕਾਂ ਨੂੰ ਵੀ?
ਬਿਲਕੁਲ ਮਿਲ ਸਕਦੀ ਹੈ, ਪਰ ਵੀਰ ਜੀ ਜਿਹੜੇ ਭਗਵੰਤ ਮਾਨ ਜੀ ਨੇ ਨਾ ਜੀ, ਇਹ ਸਿਰਫ ਲੋਗੋ ਚੇਂਜ ਹੋਇਆ ਆ, ਬੰਦਾ ਉਹੀ ਆ। ਬਾਦਲ, ਕੈਪਟਨ ਤੇ Bhagwant one and the same thing ਹੈ ਭਾਜੀ। ਉਹ ਵੀ ਨਹੀਂ ਚਾਹੁੰਦਾ ਕਿ ਲੋਕ ਜਿਹੜੇ ਨੇ, ਨੌਜਵਾਨੀ ਆ ਖਾਸ ਕਰਕੇ ਮਾਝੇ ਇਲਾਕੇ ਦੀ ਹੈ, ਵੀ ਉਹ ਜਿਹੜੀ ਹੈ ਨਸ਼ਿਆਂ ਤੋਂ ਮੁੜੇ। ਐਕਚੁਅਲੀ ਭਗਵੰਤ ਮਾਨ ਵੀ ਚਾਹੁੰਦਾ ਹੈ ਕਿ ਇਹ ਲਾ ਲਾ ਟੀਕੇ ਤੇ ਮਰ ਜਾਣ, ਚੰਗੇ ਰਹਿਣ। ਜੇ ਅਗਰ ਨਹੀਂ ਵੀ ਮਰਨਗੇ ਤੇ ਲੁੱਟ ਖੋਹਾਂ ਕਰਨਗੇ ਤੇ ਆਪਾਂ ਦਿਖਾਵਾਂਗੇ ਪੰਜਾਬ ਦਾ ਹਾਲ ਕੀ ਹੈ। ਇਹਨੂੰ ਇਹ ਰੰਗਲਾ ਪੰਜਾਬ ਕਹਿੰਦੇ ਨੇ। ਮੈਨੂੰ ਲੱਗਦਾ ਇਹ ਕੰਗਲਾ ਪੰਜਾਬ ਬਣਾਉਣ ਆਏ ਨੇ ਬੰਦੇ।
ਕੀ ਲੱਗਦਾ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸਣੇ ਜਿਹੜੇ ਅਕਾਲੀ ਵੱਡੇ ਲੀਡਰ ਬਾਗੀ ਸੁਰ ਲੈ ਕੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਮੰਨਿਆ ਜਾਵੇ ਕਿ ਉਹ ਪੰਥ ਪ੍ਰਸਤ ਹੋ ਗਏ ਜਾਪਦੇ ਨੇ?
ਜਿਹੜਾ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਇਹ ਵਿਰਸਾ ਸਿੰਘ ਵਲਟੋਹਾ ਹੋਵੇ ਜਾਂ ਮਲੂਕਾ ਹੋਵੇ, ਇਹ ਸਾਰੇ ਜ਼ੀਰੋ ਹੋਏ ਬੰਦੇ ਨੇ ਭਾਜੀ। ਇਹਨਾਂ ਦਾ ਕੁਝ ਵੀ ਆਧਾਰ ਨਹੀਂ ਹੈਗਾ ਪੰਥ ਦੇ ਵਿੱਚ। ਔਰ ਮੈਂ ਕਹਿੰਦਾ ਇਹ ਉਹ ਬੰਦੇ ਨੇ, ਉਹ ਜੀਨਸ ਨੇ ਇਹਨਾਂ ਦੇ ਵਿੱਚ, ਜੋ ਕਹਿੰਦੇ ਨੇ ਉਸ ਤੋਂ ਉਲਟ ਚੱਲਣਗੇ। ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਇਹ ਹੁਣ ਕਰ ਰਹੇ ਨੇ ਨਾ, ਇਹਦਾ ਮਤਲਬ ਇਹਨਾਂ ਨੇ ਬੰਦੀ ਸਿੰਘ ਕਢਾਣੇ ਨਹੀਂ ਹੈਗੇ, ਪੁੱਠੀ ਗੱਲ ਕਰਨਗੇ ਜੀ ਇਹ ਬੰਦੇ। ਇਹਨਾਂ ਨੂੰ ਕੋਈ ਨਹੀਂ ਪੁੱਛਦਾ ਪੰਜਾਬ 'ਚ ਬਾਈ। ਹੁਣ ਇਹ ਤਾਂ ਚੱਲੇ ਹੋਏ ਕਾਰਤੂਸ ਨੇ, ਹੁਣ ਇਹ ਤਾਂ ਭੁੱਲ ਜਾਣ, ਹੁਣ ਕੁਝ ਕਰ ਦਾਂਗੇ। ਔਰ ਦੂਜੀ ਗੱਲ, ਜੇ ਕੁਝ ਕਰਨਗੇ ਵੀ ਇੰਨੀ ਕੀ ਇਹਨਾਂ ਦੀ ਛਾਲ ਆ, ਬੀਜੇਪੀ 'ਚ ਚੱਲ ਜਾਣਗੇ, ਇੰਨੇ ਜੋਗੇ ਹੀ ਨੇ।
ਇੰਡੀਆ ਦੀ ਗਵਰਨਮੈਂਟ ਔਰ ਪੰਜਾਬ ਦੀ ਗਵਰਨਮੈਂਟ ਨੇ ਕੱਲ੍ਹ ਉਹ ਜਿਹੜਾ ਦਸ ਸੈਕਿੰਡ ਦਾ ਸਾਇਲੈਂਸ ਦਿਖਾਇਆ ਨਾ, ਉਹ ਬਹੁਤ ਕੁਝ ਬੋਲਦਾ ਹੈ ਜੇ ਦੇਖਿਆ ਜਾਵੇ। ਦਸ ਸੈਕਿੰਡ ਦਾ ਸਾਇਲੈਂਸ ਸੀਗਾ, ਉਸ ਤੋਂ ਬਾਅਦ ਨਾਲ ਹੀ ਅੱਗੇ ਚਰਨਜੀਤ ਸਿੰਘ ਚੰਨੀ ਜੀ ਨੂੰ, ਕਿਉਂਕਿ ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਲੋਕ ਭਾਜੀ ਦੇਖ ਰਹੇ ਸੀ ਕੱਲ੍ਹ ਵੀ ਸਾਡਾ ਭਾਊ ਆਏਗਾ ਤੇ ਆਪਾਂ ਜਿਤਾਇਆ ਤੇ ਉਹ ਆ ਕੇ ਸਾਡਾ ਇਲਾਕੇ ਦੇ ਵਿੱਚ ਕਰੇਗਾ ਪਹਿਰਾ, ਸਹੁੰ ਚੁੱਕੇਗਾ ਜਿਵੇਂ ਦੂਜਿਆਂ ਨੇ ਚੁੱਕੀ ਹੈ, ਹਨਾ? ਫਰਕ ਕਿਉਂ ਹੈ? ਪਰ ਇਹਨਾਂ ਨੇ ਬਿਲਕੁਲ ਉਸ ਚੀਜ਼ ਨੂੰ ਐਜ਼ ਅ ਡਰਾਮਾ ਬਣਾ ਕੇ ਦਿਖਾਤਾ। ਤੇ ਤੁਹਾਨੂੰ ਇਹ ਗੱਲ ਦੱਸਦੇ ਹਾਂ ਕਿ ਦੋ ਮਹੀਨੇ ਦੇ ਅੰਦਰ ਅੰਦਰ ਜੇ ਸਹੁੰ ਨਾ ਚੁੱਕੀ ਗਈ ਕੱਲ੍ਹ ਤੋਂ, ਤੇ ਸੱਠ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਇਹ ਰੱਦ ਹੋ ਜਾਏਗਾ ਜਿੱਥੋਂ ਜਿਤਾ ਕੇ ਭੇਜਿਆ ਤੁਸੀਂ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਸਾਹਮਣੇ ਬੇਹੱਦ ਵੱਡੀਆਂ ਦਰਪੇਸ਼ ਚੁਣੌਤੀਆਂ ਨਜ਼ਰ ਆਉਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਖਾਸ ਕਰ ਗੱਲਬਾਤ ਕੀਤੀ ਜਾਵੇ ਤਾਂ ਖਡੂਰ ਸਾਹਿਬ ਹਲਕੇ ਤੋਂ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਫਤਵਾ ਦੇ ਕੇ ਪੰਜਾਬ ਦੇ ਲੋਕਾਂ ਨੇ, ਖਾਸ ਕਰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਜਿਤਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜੋ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਨੇ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਪਰ ਹਾਲ ਦੇ ਵਿੱਚ ਇੱਕ ਮੰਦਭਾਗੀ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਅਜੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ ਜਿਹੜਾ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਹੁੰਦਾ ਏ, ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਵਾਈ ਜਾਂਦੀ। ਇਸੇ ਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲ ਉੱਠਣੇ ਖੜੇ ਹੋ ਗਏ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ, ਖਾਸ ਕਰ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦੀ ਫਿਊਚਰ ਦੀ ਪਲੈਨਿੰਗ ਜਾਂ ਸਟ੍ਰੈਟਜੀ ਕਿਸ ਤਰੀਕੇ ਦੀ ਹੋ ਸਕਦੀ ਹੈ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ। ਭਾਈ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਇੱਕ ਉਮੀਦ ਜਾਗੀ ਸੀ ਨਸ਼ੇ ਦੇ ਮੁੱਦੇ ਦੇ ਉੱਪਰ ਜਾਂ ਜਿਹੜੀਆਂ ਹੋਰ ਪੰਥਕ ਚੁਣੌਤੀਆਂ ਸੀ ਤੇ ਉਹਨਾਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਕੀਤੀ ਗਈ ਸੀ ਤੇ ਚੋਣ ਕਰਨ ਦੇ ਨਾਲ ਨਾਲ ਇਹ ਵੀ ਕਿਤੇ ਨਾ ਕਿਤੇ ਕਨਸੂਆਂ ਸੀ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਵਿੱਚ ਵਾਪਸ ਆ ਜਾਣਗੇ, ਪਰ ਅਜੇ ਤੱਕ ਜਿਹੜੀ ਉਹਨਾਂ ਦੀ ਉਮੀਦ ਹੈ ਤਾਂ ਕਿਵੇਂ ਦੇਖਿਆ ਜਾਵੇ ਜੀ ਜੋ ਅੱਜ ਕੱਲ੍ਹ ਕਨਸੂਆਂ ਨੇ?
ਜੀ ਵੀਰ ਜੀ, ਵੀਰ ਜੀ ਗੱਲ ਇੱਦਾਂ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਤਾਂ ਬਹੁਤ ਕੀਤੀ ਜੀ ਖਡੂਰ ਸਾਹਿਬ ਦੇ ਲੋਕਾਂ ਨੇ, ਉੱਥੇ ਆਪ ਮੁਹਾਰੇ ਲੋਕ ਆਏ ਤੇ ਚਾਰ ਲੱਖ ਤੋਂ ਵੱਧ ਵੋਟਾਂ ਉਹਨਾਂ ਨੂੰ ਪਈਆਂ। ਪਰ ਇੱਦਾਂ ਦਾ ਕਾਨੂੰਨ ਕੋਈ ਨਹੀਂ ਹੈਗਾ ਵੀ ਅਗਰ ਤਾਂ ਕੋਈ ਐਮਪੀ ਮੈਂਬਰ ਪਾਰਲੀਮੈਂਟ ਬਣ ਜਾਂਦਾ ਤੇ ਉਹਨੂੰ ਜਦੇ ਹੀ ਛੱਡਣਾ ਪਏਗਾ, ਇੱਦਾਂ ਦਾ ਕਾਨੂੰਨ ਕੋਈ ਨਹੀਂ ਹੈ। ਪਰ ਇੱਕ ਦਬਾਅ ਬਣ ਜਾਂਦਾ ਵੀਰ ਜੀ, ਲੋਕਤੰਤਰ ਹੈ ਤੇ ਲੋਕਾਂ ਦਾ ਰਾਜ ਹੈ ਤੇ ਚਾਰ ਲੋਕ ਚਾਰ ਲੱਖ ਲੋਕ ਜਿਹਦੇ ਨਾਲ ਲੱਗ ਜਾਣ ਤੇ ਦਬਾਅ ਬਣਦਾ ਸਰਕਾਰਾਂ ਤੇ।
ਲੀਗਲੀ ਗਾਈਡੈਂਸ ਵੀ ਹੈ ਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਫਾਸਟ ਟਰੈਕ ਤੇ ਲੈ ਲੈ ਕੇ ਜਾਣਾ ਪਏਗਾ।
ਬਿਲਕੁਲ ਕਰਨਾ ਪੈਂਦਾ ਜੀ, ਫਾਸਟ ਟਰੈਕ ਤੇ ਕਰਨਾ ਪੈਂਦਾ, ਕਿਉਂਕਿ ਹੁਣ ਚੁਣਿਆ ਹੋਇਆ ਨੁਮਾਇੰਦਾ ਹੈ ਲੋਕਾਂ ਦਾ ਉਹ। ਪਰ ਗੱਲ ਇਹ ਹੈ, ਭਗਵੰਤ ਮਾਨ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਜਾਂ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਅਮਿਤ ਸ਼ਾਹ ਹੋਵੇ, ਉੱਥੇ ਹੋਮ ਮਿਨਿਸਟਰ ਉਹ ਹੈ, ਇੱਥੇ ਇਹ ਹੈ। ਪਰ ਆਪਸ 'ਚ ਇਹਨਾਂ ਦੀ ਇੱਕ ਰਲ ਗੱਡ ਆ ਵੀ ਅਸੀਂ ਉਹ ਬੰਦਾ ਬਾਹਰ ਨਹੀਂ ਆਉਣ ਦੇਣਾ, ਕਿਉਂਕਿ ਕਿਤੇ ਨਾ ਕਿਤੇ ਵੀਰ ਜੀ ਉਹ ਜਿਹੜਾ ਆ ਫਾਈਟਿੰਗ ਕੰਪੀਟੀਸ਼ਨ ਦੇ ਸਕਦਾ ਆ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਵਿਧਾਨ ਸਭਾ ਦੀਆਂ ਵੀਹ ਸੌ ਸਤਾਈ ਦੀਆਂ।
ਤੇ ਅੰਮ੍ਰਿਤਪਾਲ ਸਿੰਘ ਦਾ ਬੜਾ ਵੱਡਾ ਪ੍ਰਭਾਵ ਹੈ, ਉਹ ਇੱਕ ਇੰਟੈਲੈਕਚੁਅਲ ਬੰਦਾ ਹੈ ਤੇ ਉਹਨੇ ਜਿਹੜੀ ਗੱਲਬਾਤ ਕੀਤੀ ਹੈ ਉਹ ਇੱਕ ਵੱਡੇ ਪੱਧਰ ਤੇ ਵਰਲਡ ਵਾਈਡ ਲੋਕਾਂ ਨੇ ਉਹਨਾਂ ਅਪਰੇਜ਼ ਕੀਤੀ ਹੈ ਉਹਦੀ, ਕਿਉਂਕਿ ਉਹਨੇ ਗੱਲ ਜਿਹੜੀ ਧਰਮ ਤੇ ਰਾਜਨੀਤੀ ਜਿਹੜਾ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ ਉਹਨੂੰ ਇਕੱਠਾ ਕੀਤਾ ਹੈ। ਤੇ ਇਸ ਕਰਕੇ ਲੋਕਾਂ ਨੇ ਚਾਹਿਆ ਹੈ ਕਿ ਉਹ ਜਿਹੜਾ ਨਸ਼ਿਆਂ ਦਾ ਜਿਹੜਾ ਇੱਕ ਦਰਿਆ ਚੱਲ ਰਿਹਾ ਖਾਸ ਕਰਕੇ ਬਾਰਡਰ ਏਰੀਏ ਦੇ ਵਿੱਚ, ਵੀ ਜੇ ਅਗਰ ਇਹ ਮੈਂਬਰ ਪਾਰਲੀਮੈਂਟ ਬਣ ਕੇ ਆ ਜਾਂਦਾ ਤੇ ਸਾਡੇ ਜਿਹੜੇ ਬੱਚਿਆਂ ਨੂੰ ਨਸ਼ਿਆਂ ਤੋਂ ਛੁਡਾ ਸਕਦਾ ਤੇ ਵੱਡੇ ਪੱਧਰ ਤੇ ਜਿਹੜਾ ਆ ਨੌਜਵਾਨੀ ਇੱਕ ਬੜੀ ਸੋਹਣੀ ਜ਼ਿੰਦਗੀ ਪੰਜਾਬ ਦੇ ਵਿੱਚ ਜੀ ਸਕਦੀ ਹੈ।
ਪੰਜਾਬ ਸਰਕਾਰ ਵੀ ਨਸ਼ਾ ਛਡਾਉਣ ਦੇ ਮਸਲੇ ਦੇ ਉੱਪਰ ਗੱਲ ਕਰਦੀ ਹੈ। ਜੇ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਰਿਹਾ ਹੋ ਕੇ ਆਉਂਦੇ ਨੇ, ਲੱਗਦਾ ਨਹੀਂ ਕਿ ਪੰਜਾਬ ਸਰਕਾਰ ਦਾ ਜਿਹੜਾ ਮਸਲਾ ਏ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ ਸਰਕਾਰ ਦੇ ਨਾਲ ਨਾਲ ਲੋਕਾਂ ਨੂੰ ਵੀ?
ਬਿਲਕੁਲ ਮਿਲ ਸਕਦੀ ਹੈ, ਪਰ ਵੀਰ ਜੀ ਜਿਹੜੇ ਭਗਵੰਤ ਮਾਨ ਜੀ ਨੇ ਨਾ ਜੀ, ਇਹ ਸਿਰਫ ਲੋਗੋ ਚੇਂਜ ਹੋਇਆ ਆ, ਬੰਦਾ ਉਹੀ ਆ। ਬਾਦਲ, ਕੈਪਟਨ ਤੇ Bhagwant one and the same thing ਹੈ ਭਾਜੀ। ਉਹ ਵੀ ਨਹੀਂ ਚਾਹੁੰਦਾ ਕਿ ਲੋਕ ਜਿਹੜੇ ਨੇ ਨੌਜਵਾਨੀ ਆ ਖਾਸ ਕਰਕੇ ਮਾਝੇ ਇਲਾਕੇ ਦੀ ਹੈ ਵੀ ਉਹ ਜਿਹੜੀ ਹੈ ਨਸ਼ਿਆਂ ਤੋਂ ਮੁੜੇ। ਇਸ ਕਰਕੇ ਸਿਰਫ ਦੋ ਚਾਰ ਵਾਰੀ ਐਵੇਂ ਗਸ਼ਤੀ ਕਰਕੇ ਦਿਖਾਤੀ ਵੀ ਪੁਲਿਸ ਵਾਲੇ ਭੱਜ ਕੇ ਜਾ ਰਹੇ ਆ ਤੇ ਪੀਜੀਆਂ 'ਚ ਆਪਣਾ ਰੂਮ ਰੈਂਟ ਤੇ ਲਏ ਉਹਨਾਂ ਨੂੰ ਫੜ ਰਹੇ ਆ, ਨਸ਼ਿਆਂ ਦੇ ਸੌਦਾਗਰਾਂ ਨੂੰ ਪਿੰਡਾਂ 'ਚ ਫੜ ਰਹੇ ਨੇ। ਐਦਾਂ ਦਾ ਗਰਾਊਂਡ ਲੈਵਲ ਤੇ ਕੁਝ ਵੀ ਨਹੀਂ ਹੈਗਾ, ਰਿਐਲਿਟੀ ਇਹ ਨਹੀਂ ਹੈਗੀ। ਐਕਚੁਅਲੀ ਭਗਵੰਤ ਮਾਨ ਵੀ ਚਾਹੁੰਦਾ ਹੈ ਕਿ ਇਹ ਲਾ ਲਾ ਟੀਕੇ ਤੇ ਮਰ ਜਾਣ, ਚੰਗੇ ਰਹਿਣ। ਜੇ ਅਗਰ ਨਹੀਂ ਵੀ ਮਰਨਗੇ ਤੇ ਲੁੱਟ ਖੋਹਾਂ ਕਰਨਗੇ ਤੇ ਆਪਾਂ ਦਿਖਾਵਾਂਗੇ ਪੰਜਾਬ ਦਾ ਹਾਲ ਕੀ ਹੈ। ਇਹਨੂੰ ਇਹ ਰੰਗਲਾ ਪੰਜਾਬ ਕਹਿੰਦੇ ਨੇ। ਮੈਨੂੰ ਲੱਗਦਾ ਇਹ ਕੰਗਲਾ ਪੰਜਾਬ ਬਣਾਉਣ ਆਏ ਨੇ ਬੰਦੇ, ਤੇ ਲੋਕਾਂ ਨੇ ਬਿਲਕੁਲ ਇਹਨਾਂ ਨੂੰ ਭਾਜੀ ਐਤਕੀ ਤਾਂ ਬਿਲਕੁਲ ਹੀ ਜ਼ੀਰੋ ਕਰ ਦਿੱਤਾ। ਸਿਰਫ ਤਿੰਨ ਸੀਟਾਂ ਆਈਆਂ ਭਰਾਵਾ, ਉਹ ਵੀ ਲਗਾ ਲਓ ਵੀਰ ਜੀ। ਦੇਖੋ ਜਿਹਦੇ ਚ ਨੌ ਨੌ ਇਲਾਕੇ ਹੋਣ, ਮੈਂਬਰ ਹੋਣ ਲੈਜਿਸਲੇਟਿਵ ਅਸੈਂਬਲੀ ਦੇ, ਉਹਦੇ ਵਿੱਚੋਂ ਦਸ ਹਜ਼ਾਰ ਦੀ ਲੀਡ ਤੇ ਜਿੱਤਿਆ ਮਾਲਵਿੰਦਰ ਸਿੰਘ ਕੰਗ। ਕਿਆ ਰਹਿ ਗਿਆ ਜੀ? ਅਨਮੋਲ ਅਨਮੋਲ ਗਗਨਮਾਨ ਆ, ਖਰੜ ਦੀ ਜਿਹੜੀ ਕੈਬਨਿਟ ਮਿਨਿਸਟਰ ਆ, ਇਹ ਬੜਾ ਬਣਦੇ ਨੇ ਆਪਣੇ ਆਪ ਨੂੰ, ਕੁਲਵੰਤ ਸਿੰਘ ਹੋਰੀ ਮੋਹਾਲੀ ਦੇ ਨੇ ਜਾਂ ਹੋਰ ਇਸ ਇਲਾਕਿਆਂ ਦੇ ਨੇ। ਦਸ ਹਜ਼ਾਰ ਦੀ ਲੀਡ ਕਿਆ ਹੁੰਦੀ ਹੈ? ਸੋ ਵੀਹ ਸੌ ਸਤਾਈ ਤੇ ਭੁੱਲ ਜਾਣ ਕਿ ਇਹ ਇੱਥੋਂ ਦੀ ਇਹਨਾਂ ਨੂੰ ਲੋਕਾਂ ਨੇ ਐਪਰੀਸ਼ੀਏਟ ਕਰਨਾ ਜਾਂ ਵੋਟ ਪੈਣੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਪਰ ਮਾਵਾਂ ਨੂੰ ਉਮੀਦ ਸੀ ਉਹਨਾਂ ਦੇ ਪੁੱਤਾਂ ਨੂੰ ਨਸ਼ੇ ਤੋਂ ਨਿਜਾਤ ਮਿਲੇਗੀ, ਬਹੁਤ ਸਾਰੇ ਲੋਕਾਂ ਨੂੰ ਉਮੀਦ ਸੀ, ਪਰ ਰਿਹਾਈ ਨੂੰ ਲੈ ਕੇ ਤਮਾਮ ਸਾਰੀਆਂ ਜਥੇਬੰਦੀਆਂ ਨੇ ਚੁੱਪ ਧਾਰੀ ਹੋਈ ਹੈ। ਉਹਨਾਂ ਦੀ ਚੁੱਪ ਟੁੱਟਣ ਦਾ ਕਾਰਨ ਕੀ ਨੇ?
ਵੀਰ ਜੀ ਪੰਥਕ ਜਥੇਬੰਦੀਆਂ ਵੀ ਨੇ ਨਾ, ਭਾਵੇਂ ਜਿਹੜੀਆਂ ਰਾਜਨੀਤਿਕ ਨੇ ਭਾਵੇਂ ਧਾਰਮਿਕ ਨੇ, ਬਹੁਤੀਆਂ ਨਹੀਂ ਚਾਹੁੰਦੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਵੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਗੱਲ ਕੀਤੀ ਹੈ ਨਾ, ਉਹ ਇਹਨਾਂ ਤੋਂ ਤੀਹ ਸਾਲਾਂ 'ਚ ਹੋਈ ਹੀ ਨਹੀਂ। ਸੰਤ ਭਿੰਡਰਾਂ ਵਾਲਿਆਂ ਦੀ ਜੇ ਨਕਲ ਉਹਨਾਂ ਨੂੰ ਤਹੀਂ ਕਿਹਾ ਜਾਂਦਾ ਨਾ, ਕਿਉਂਕਿ ਉਹਨਾਂ ਨੇ ਰੱਖੀ ਗੱਲ। ਜਿੰਨੀ ਹਾਈ ਜੰਪ ਭਿੰਡਰਾਂ ਵਾਲਿਆਂ ਨੇ ਮਾਰੀ ਹੈ ਨਾ, ਅੰਮ੍ਰਿਤਪਾਲ ਸਿੰਘ ਨੇ ਕਿਤੇ ਨਾ ਕਿਤੇ ਮਾਰੀ ਏ, ਇਸ ਕਰਕੇ ਉਹਨੂੰ ਉਹ ਨਜ਼ਰਾਂ ਨਾਲ ਦੇਖਿਆ ਜਾ ਰਿਹਾ। ਤੇ ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਇੱਧਰ ਸਿਮਰਨਜੀਤ ਸਿੰਘ ਮਾਨ ਹੋਣ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਦੋਨੋਂ ਹੀ ਨਕਾਰਤੀ ਲੋਕਾਂ ਨੇ। ਇਸ ਕਰਕੇ ਵੀ ਉਹ ਉਹਨਾਂ ਨੇ ਇੰਡੀਵਿਜੂਅਲ ਇੰਡੀਪੈਂਡੈਂਟ ਤੌਰ ਤੇ ਖੜੇ ਹੋਏ, ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਹੋਏ ਆ ਫਰੀਦਕੋਟ ਤੋਂ, ਉਹ ਲੋਕਾਂ ਨੇ ਵੀ ਜਿਤਾਇਆ, ਸੱਤਰ ਹਜ਼ਾਰ ਪਲੱਸ ਲੀਡ ਤੋਂ ਜਿੱਤੇ ਨੇ। ਹੁਣ ਸਰਬਜੀਤ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਦੋ ਤਿੰਨ ਵਾਰੀ ਚੋਣ ਪਹਿਲੇ ਲੜ ਚੁੱਕੇ ਨੇ, ਬਠਿੰਡੇ ਤੋਂ ਵੀ, ਹੋਰ ਇਲਾਕਿਆਂ ਤੋਂ ਵੀ, ਪਰ ਲੋਕਾਂ ਨੇ ਨਹੀਂ ਜਿਤਾਇਆ।
ਤੇ ਕਿਉਂਕਿ ਪਾਰਟੀ ਨਾਲ ਪ੍ਰੋਬਲਮ ਹੈ, ਕਿਤੇ ਨਾ ਕਿਤੇ ਸਿਮਰਨਜੀਤ ਸਿੰਘ ਮਾਨ ਨੂੰ ਲਾਈਕ ਨਹੀਂ ਕਰਦੇ ਲੋਕ। ਅੱਜ ਇਹ ਗੱਲ ਕੌੜੀ ਹੈ ਪਰ ਹੈ ਸੱਚ ਹੈ ਭਾਜੀ।
ਅਕਾਲੀ ਦਲ ਬਾਦਲ ਦੇ ਖਿਲਾਫ ਬਾਗੀ ਸੁਰ ਚੁੱਕਦੇ ਨਜ਼ਰ ਆਉਂਦੇ ਨੇ, ਉਹਨਾਂ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਸਿਕੰਦਰ ਸਿੰਘ ਮਲੂਕਾ ਨੇ, ਬਹੁਤ ਸਾਰੇ ਵੱਡੇ ਅਕਾਲੀ ਲੀਡਰਾਂ ਦਾ ਜ਼ਿਕਰ ਹੁੰਦਾ। ਤੇ ਕੱਲ੍ਹ ਉਹਨਾਂ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਬਾਗੀ ਤੇਵਰ ਦਿਖਾਇਆ ਤੇ ਉਹਨਾਂ ਨੇ ਖਾਸ ਕਰ ਮਤਾ ਪਾਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਨਾਲ ਬੰਦੀ ਸਿੰਘਾਂ ਦਾ। ਕੀ ਲੱਗਦਾ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸਣੇ ਜਿਹੜੇ ਅਕਾਲੀ ਵੱਡੇ ਲੀਡਰ ਬਾਗੀ ਸੁਰ ਲੈ ਕੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਮੰਨਿਆ ਜਾਵੇ ਕਿ ਉਹ ਪੰਥ ਪ੍ਰਸਤ ਹੋ ਗਏ ਜਾਪਦੇ ਨੇ?
ਵੀਰ ਜੀ, ਕੌਮੀ ਇਨਸਾਫ ਮੋਰਚੇ ਤੇ ਖੜੇ ਹਾਂ ਆਪਾਂ, ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ। ਤਕਰੀਬਨ ਇਹ ਸੋਲਾਂ ਸਤਾਰਾਂ ਮਹੀਨੇ ਹੋ ਗਏ ਇੱਥੇ ਬੈਠੇ ਪੰਥ ਨੂੰ ਮੋਰਚਾ ਲਾ ਕੇ। ਉਦੋਂ ਕਿੱਥੇ ਗਏ ਸੀ ਉਹ? ਇਹ ਬੰਦੀ ਸਿੰਘਾਂ ਲਈ ਮੋਰਚਾ ਲੱਗਾ ਨਾ। ਤੁਸੀਂ ਇਹ ਦੇਖ ਲਓ, ਜਗਤਾਰ ਸਿੰਘ ਹਵਾਰੇ ਨੂੰ ਛਡਾਉਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਪਰਮਜੀਤ ਸਿੰਘ ਭਿਉਰੇ ਦੀ ਪਰੋਲ ਤੇ ਵੀ ਨਹੀਂ ਲੈ ਕੇ ਆ ਪਏ ਬਾਹਰ। ਸ਼ਮਸ਼ੇਰ ਸਿੰਘ ਜੀ ਨੂੰ ਦੁਬਾਰਾ ਅੰਦਰ ਘੱਲਤਾ। ਗੁਰਮੀਤ ਸਿੰਘ ਜੀ ਕਿੱਥੇ ਨੇ ਉਹ ਸਾਰੇ? ਛੋਟੇ ਛੋਟੇ ਆਪਾਂ ਨਹੀਂ ਆਪਾਂ ਕੱਢ ਪਾ ਰਹੇ। ਤੇ ਇਹ ਜਿਹੜਾ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਇਹ ਵਿਰਸਾ ਸਿੰਘ ਵਲਟੋਹਾ ਹੋਵੇ ਜਾਂ ਮਲੂਕਾ ਹੋਵੇ, ਇਹ ਸਾਰੇ ਜ਼ੀਰੋ ਹੋਏ ਬੰਦੇ ਨੇ ਭਾਜੀ। ਇਹਨਾਂ ਦਾ ਕੁਝ ਵੀ ਆਧਾਰ ਨਹੀਂ ਹੈਗਾ ਪੰਥ ਦੇ ਵਿੱਚ। ਔਰ ਮੈਂ ਕਹਿੰਦਾ ਇਹ ਉਹ ਬੰਦੇ ਨੇ, ਉਹ ਜੀਨਸ ਨੇ ਇਹਨਾਂ ਦੇ ਵਿੱਚ, ਜੋ ਕਹਿੰਦੇ ਨੇ ਉਸ ਤੋਂ ਉਲਟ ਚੱਲਣਗੇ। ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਇਹ ਹੁਣ ਕਰ ਰਹੇ ਨੇ ਨਾ, ਇਹਦਾ ਮਤਲਬ ਇਹਨਾਂ ਨੇ ਬੰਦੀ ਸਿੰਘ ਕਢਾਣੇ ਨਹੀਂ ਹੈਗੇ, ਪੁੱਠੀ ਗੱਲ ਕਰਨਗੇ ਜੀ ਇਹ ਬੰਦੇ।
ਸੌੜੀ ਰਾਜਨੀਤੀ ਹੋਏਗੀ।
ਪੂਰੀ ਪੂਰੀ ਸੌੜੀ ਰਾਜਨੀਤੀ ਹੈ। ਇਹਨਾਂ ਨੂੰ ਕੋਈ ਨਹੀਂ ਪੁੱਛਦਾ ਪੰਜਾਬ 'ਚ ਬਾਈ। ਹੁਣ ਇਹ ਤਾਂ ਚੱਲੇ ਹੋਏ ਕਾਰਤੂਸ ਨੇ, ਹੁਣ ਇਹ ਤਾਂ ਭੁੱਲ ਜਾਣ, ਹੁਣ ਕੁਝ ਕਰ ਦਾਂਗੇ। ਔਰ ਦੂਜੀ ਗੱਲ, ਜੇ ਕੁਝ ਕਰਨਗੇ ਵੀ ਇੰਨੀ ਕੀ ਇਹਨਾਂ ਦੀ ਛਾਲ ਆ, ਬੀਜੇਪੀ 'ਚ ਚੱਲ ਜਾਣਗੇ, ਇੰਨੇ ਜੋਗੇ ਹੀ ਨੇ।
ਸਹੁੰ ਚੁੱਕ ਸਮਾਗਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਿਤੇ ਨਾ ਕਿਤੇ ਗੈਰ ਹਾਜ਼ਰ ਦਿਖੇ ਨੇ। ਕੀ ਲੱਗਦਾ ਕਿ ਉਹਨਾਂ ਦਾ ਗੈਰ ਹਾਜ਼ਰ ਦਿਖਣ ਦਾ ਕਾਰਨ ਕੀ ਨਜ਼ਰ ਆਉਂਦਾ ਜੇ ਇੰਟੈਲੈਕਚੁਅਲ ਤੌਰ ਤੇ ਦੇਖਿਆ ਜਾਵੇ?
ਵੀਰ ਜੀ, ਭਗਵੰਤ ਮਾਨ ਤਾਂ ਦੇਖ ਲਓ ਜੀ ਟਵੰਟੀ ਟਵੰਟੀ ਸੈਵਨ ਤੇ ਫਾਈਟਿੰਗ ਕੰਪੀਟੀਸ਼ਨ ਲੱਗ ਰਿਹਾ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਨਾਲ। ਸਿੱਧਾ ਦਾ ਸਿੱਧਾ ਕਾਰਨ ਤਾਂ ਇਹੀ ਹੈ ਕਿ ਉਹ ਲੋਕਾਂ ਦੀ ਲੋਕਪ੍ਰਿਯਤਾ ਬਹੁਤ ਜ਼ਿਆਦਾ ਹੈ। ਅੰਮ੍ਰਿਤਪਾਲ ਸਿੰਘ ਦੀ ਫੇਮ ਇਸ ਟਾਈਮ ਇੱਥੇ ਪਹੁੰਚੀ ਹੋਈ ਹੈ, ਭਗਵੰਤ ਮਾਨ ਵੀ ਨਹੀਂ ਪੁੱਛ ਰਿਹਾ ਕੋਈ। ਜੇ ਅਗਰ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਂਦਾ, ਉਹਦਾ ਕਾਫਲਾ ਤੇ ਭਗਵੰਤ ਮਾਨ ਦੇ ਕਾਫਲੇ ਤੋਂ ਵੀ ਤਕੜਾ ਹੋ ਜਾਣਾ ਹੈ, ਤੇ ਉਹ ਤੇ ਜਿੱਤਣ ਦੀ ਲੋੜ ਨਹੀਂ, ਵੈਸੇ ਹੀ ਜਿੱਤਿਆ ਬਣ ਜਾਣਾ ਉਹਨੇ। ਤੇ ਇਸ ਕਰਕੇ ਹੀ ਕਿਤੇ ਨਾ ਕਿਤੇ ਕੱਲ ਨਾਮ ਅਨਾਉਂਸ ਹੋਇਆ, ਉਸ ਤੋਂ ਬਾਅਦ ਸਾਇਲੈਂਸ। ਇੰਡੀਆ ਦੀ ਗਵਰਨਮੈਂਟ ਔਰ ਪੰਜਾਬ ਦੀ ਗਵਰਨਮੈਂਟ ਨੇ ਕੱਲ ਉਹ ਜਿਹੜਾ ਦਸ ਸੈਕਿੰਡ ਦਾ ਸਾਇਲੈਂਸ ਦਿਖਾਇਆ ਨਾ, ਉਹ ਬਹੁਤ ਕੁਝ ਬੋਲਦਾ ਹੈ ਜੇ ਦੇਖਿਆ ਜਾਵੇ ਤੇ। ਦਸ ਸੈਕਿੰਡ ਦਾ ਸਾਇਲੈਂਸ ਸੀਗਾ, ਉਸ ਤੋਂ ਬਾਅਦ ਨਾਲ ਹੀ ਅੱਗੇ ਚਰਨਜੀਤ ਸਿੰਘ ਚੰਨੀ ਜੀ ਨੂੰ, ਕਿਉਂਕਿ ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਲੋਕ ਭਾਜੀ ਦੇਖ ਰਹੇ ਸੀ ਕੱਲ ਵੀ ਸਾਡਾ ਭਾਊ ਆਏਗਾ ਤੇ ਆਪਾਂ ਜਿਤਾਇਆ ਤੇ ਉਹ ਆ ਕੇ ਸਾਡਾ ਇਲਾਕੇ ਦੇ ਵਿੱਚ ਕਰੇਗਾ ਪਹਿਰਾ, ਸਹੁੰ ਚੁੱਕੇਗਾ ਜਿਵੇਂ ਦੂਜਿਆਂ ਨੇ ਚੁੱਕੀ ਹੈ, ਹਨਾ? ਫਰਕ ਕਿਉਂ ਹੈ? ਪਰ ਇਹਨਾਂ ਨੇ ਬਿਲਕੁਲ ਉਸ ਚੀਜ਼ ਨੂੰ ਐਜ਼ ਅ ਡਰਾਮਾ ਬਣਾ ਕੇ ਦਿਖਾਤਾ। ਤੇ ਤੁਹਾਨੂੰ ਇਹ ਗੱਲ ਦੱਸਦੇ ਹਾਂ ਕਿ ਦੋ ਮਹੀਨੇ ਦੇ ਅੰਦਰ ਅੰਦਰ ਜੇ ਸਹੁੰ ਨਾ ਚੁੱਕੀ ਗਈ ਕੱਲ ਤੋਂ, ਤੇ ਸੱਠ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਇਹ ਇਹ ਰੱਦ ਹੋ ਜਾਏਗਾ ਜਿੱਥੋਂ ਜਿਤਾ ਕੇ ਭੇਜਿਆ ਤੁਸੀਂ। ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਪਰਿਵਾਰ ਨੂੰ, ਸਤਿਕਾਰਯੋਗ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਰਿਵਾਰ, ਤਗੜੇ ਹੋ ਕੇ ਕਰੋ ਜੇ ਮੁਹਿੰਮ ਕਰਨੀ ਹੈ ਕੋਈ।
ਨਿੱਜੀ ਤੌਰ ਤੇ ਪਰਿਵਾਰ ਨੂੰ ਮਿਲੇ ਹੋ ਤੁਸੀਂ?
ਹਾਂ, ਨਿੱਜੀ ਤੌਰ ਤੇ ਪਰਿਵਾਰ ਨੂੰ ਮਿਲਦੇ ਰਹਿੰਦੇ ਆਪਾਂ।
ਅਪੀਲ ਕੀਤੀ ਕਦੇ?
ਅਪੀਲ ਵੀ ਕੀਤੀ ਹੈ, ਉਹ ਕਹਿੰਦੇ ਬੜੇ ਆਪਾਂ ਤਰੀਕੇ ਨਾਲ ਚੱਲ ਰਹੇ ਹਾਂ, ਗੁਰਮੁਖ ਪਰਿਵਾਰ ਆ ਜੀ, ਤੇ ਜ਼ਿਆਦਾ ਆਪਾਂ ਫਿਰ ਬਚਨ ਉਸ ਹਿਸਾਬ ਨਾਲ ਕਰੜੇ ਕਰ ਵੀ ਨਹੀਂ ਸਕਦੇ ਉਹਨਾਂ ਨਾਲ।
ਹੂੰ
ਪਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਜਦੋਂ ਵੀ ਕੀਤੀ ਬਾਪੂ ਜੀ ਨੂੰ, ਤਰਸੇਮ ਸਿੰਘ ਜੀ ਨੂੰ, ਕਿ ਭਾਈ ਇਹ ਪੈਰਾ ਤੁਸੀਂ ਨਾ ਗਜਾਓ, ਵੀ ਤਗੜਾ ਪੈੜਾ ਕਰ ਰਹੇ ਹੋ ਤੁਸੀਂ ਬਹੁਤ ਕੁਝ, ਪਰ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਨਾਲ ਬਹਿ ਕੇ ਗੱਲ ਕਰਨੀ ਓ ਪੈਣੀ ਆ ਵੀ ਤੁਸੀਂ ਇਹ ਕੰਮ ਕਦੋਂ ਕਰਨਾ ਹੈ।
ਮਾਨ ਸਾਹਿਬ ਦੇ ਹੱਥ ਨਜ਼ਰ ਆਉਂਦਾ ਕਿ ਮਾਨ ਸਾਹਿਬ ਨਿੱਜੀ ਤੌਰ ਤੇ ਕਰ ਸਕਦੇ, ਉਹਨਾਂ ਦੇ ਕੋਲ ਪਾਵਰ ਨਜ਼ਰ ਆਉਂਦੀ?
ਬਿਲਕੁਲ ਵੀਰ ਜੀ, ਭਗਵੰਤ ਮਾਨ ਸਾਹਿਬ ਕੋਲ ਪੂਰੀ ਪਾਵਰ ਹੈਗੀ ਜੇ ਇਸ ਟਾਈਮ, ਹੋਮ ਮਿਨਿਸਟਰ ਨੇ ਪੰਜਾਬ ਦੇ। ਇਹ ਕੋਈ ਭੁਲੇਖਾ ਕੱਢਦੇ, ਇਹ ਇਹ ਜਿਹੜੇ ਲੋਕ ਰੋਲਾ ਪਾ ਰਹੇ ਨੇ ਕਿ ਇਹ ਸੈਂਟਰ ਦਾ ਇਸ਼ੂ ਬਣ ਜਾਂਦਾ, ਬਣ ਜਾਂਦਾ ਹੈ, ਪਰ ਇਹ ਸਟੇਟ ਕੋਲ, ਪੰਜਾਬ ਕੋਲ ਪੂਰੀ ਰਾਈਟ ਹੈ ਬ੍ਰਦਰ। ਇਸ ਕਰਕੇ Bhagwant Mann is having full rights.
Mann Sahib ਬਾਰੇ ਇਹ ਵੀ ਕਿਹਾ ਜਾਂਦਾ ਕਿ ਮਾਨ ਸਾਹਿਬ ਖੁਦ ਨਹੀਂ ਕਰਨਗੇ, ਜੋ ਉਹਨਾਂ ਨੂੰ ਉਹਨਾਂ ਦੀ ਹਾਈ ਕਮਾਂਡ ਕਹੇਗੀ ਉਹ ਉਹਨਾਂ ਦੇ ਪਿੱਛੇ ਲੱਗ ਕੇ ਉਹ ਫੈਸਲਾ ਲੈਣਗੇ।
ਵੀਰ ਜੀ, ਹਾਈ ਕਮਾਂਡ ਦਾ ਜੋ ਮਰਜ਼ੀ ਹੋਵੇ, ਨਾਮ ਤੇ ਇਹਦਾ ਹੀ ਚੱਲਣਾ ਹੈ ਨਾ। Bhagwant Mann is the chief minister of Punjab, Kejriwal ਤਾਂ ਦਿੱਲੀ ਦਾ ਹੈ ਨਾ ਬਾਈ।
ਹੂੰ
ਇਸ ਕਰਕੇ ਕੇਜਰੀਵਾਲ ਦੇ ਵੀ ਮੈਨੂੰ ਲੱਗਦਾ ਵੀ ਮਨਸ਼ਾ ਇਹੀ ਹੈ ਵੀ ਨਹੀਂ ਕਢਾਉਣਾ, ਉਹੀ ਪਾ ਰਿਹਾ ਨਾ ਪ੍ਰੈਸ਼ਰ, ਭਾਵੇਂ ਅਮਿਤ ਸ਼ਾਹ ਪਾ ਰਿਹਾ, ਭਾਵੇਂ ਉਹ ਪਾ ਰਿਹਾ। ਹੁਣ ਤੁਸੀਂ ਰਿਪੋਰਟਰ ਹੋ, ਨਾਮ ਤੇ ਤੁਹਾਡਾ ਵੱਜਣਾ ਹੈ ਨਾ ਵੀਰ ਜੀ, ਜਿਹੜਾ ਕੰਮ ਤੁਹਾਡਾ ਤੁਹਾਨੂੰ ਹੀ ਕਰਨਾ ਪੈਣਾ ਹੈ, ਡਿਸਕਸ਼ਨਸ ਜਿਹਦੇ ਨਾਲ ਮਰਜ਼ੀ ਕਰ ਲਓ।
ਹੂੰ ਹੂੰ
ਤੇ ਇਸ ਕਰਕੇ ਭਗਵੰਤ ਮਾਨ ਜੀ ਨੂੰ ਚਾਹੀਦਾ ਆ, ਜੇ ਚੀਫ ਮਿਨਿਸਟਰ, ਹਰਾ ਪੈਨ ਹਰਾ ਪੈਨ, ਢਾਈ ਸਾਲ ਹੋ ਗਏ ਯਾਰ, ਚੱਲਦਾ ਹੀ ਨਹੀਂ ਪਿਆ ਤੁਹਾਡਾ ਹਰਾ ਪੈਨ। ਐਨੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਉਹ ਬੰਦੇ ਨੂੰ ਜਿਤਾਇਆ, ਕਿਉਂਕਿ ਸਿਗਨੇਚਰਸ ਅਮਿਤ ਸ਼ਾਹ ਦੇ ਨਹੀਂ ਨੇ, ਸਿਗਨੇਚਰਸ ਉਹਦੇ ਆਪਣਾ ਕੇਜਰੀਵਾਲ ਦੇ ਨਹੀਂ ਨੇ ਐਨਐਸਏ ਤੇ, ਸਿਗਨੇਚਰਸ ਭਗਵੰਤ ਮਾਨ ਤੇ ਡੀਸੀ ਐਸਐਸਪੀ ਅੰਮ੍ਰਿਤਸਰ ਦੇ ਨੇ। ਇਹ ਗੱਲ ਯਾਦ ਰੱਖਿਓ, ਪਰਚੇ ਦੇ ਉੱਤੇ ਅੱਜ ਵੀ ਮਿਲ ਜਾਂਦਾ ਉਹ। ਸੋ ਭਗਵੰਤ ਮਾਨ ਦੇ ਸਾਈਨ ਦੇ ਨਾਲ ਹੀ ਐਨਐਸਏ ਲੱਗੀ ਹੈ। ਐਨਐਸਏ ਹਟੇਗੀ ਤਾਂ ਹੀ ਉਹ ਬੰਦਾ ਬਾਹਰ ਆਏਗਾ, ਨਹੀਂ ਤੇ ਉਹ ਆ ਹੀ ਨਹੀਂ ਸਕਦਾ। ਬਾਕੀ ਜਿਹੜੇ ਬਾਰਾਂ ਪਰਚੇ ਨੇ ਵੀਰ ਜੀ, ਉਹਦੀ ਤੇ ਜ਼ਮਾਨਤ ਹੋ ਜਾਣੀ ਹੈ ਜਦੇ ਹੀ।
ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਲੱਗਦਾ ਕਿ ਆਵਾਮ ਨੂੰ ਕੋਈ ਫਿਊਚਰ ਪਲਾਨ ਕਰਨ ਦੀ ਲੋੜ ਜਾਪਦੀ ਹੈ?
ਬਿਲਕੁਲ ਲੋੜ ਹੈਗੀ ਹੈ ਵੀਰ ਜੀ। ਜਿਹੜਾ ਯੂਥ ਹੈ, ਮੈਂ ਮਾਲਵੇ ਦੇ ਵਿੱਚ ਵੀ ਗਿਆ ਆ, ਮੈਂ ਮਾਝੇ ਦੇ ਵਿੱਚ ਵੀ ਗਿਆ, ਯੂਥ ਪੱਬਾਂ ਪਾ ਰਿਹਾ, ਯੂਥ ਦਾੜੇ ਰੱਖਣ ਲੱਗ ਗਿਆ, ਯੂਥ ਦਸਤਾਰਾਂ ਸਜਾਉਣ ਲੱਗ ਗਿਆ, ਹਨਾ ਜੀ। ਜਪਜੀ ਸਾਹਿਬ ਤੇ ਆ ਗਿਆ ਯੂਥ, ਹੁਣ ਤੇ ਜਪ ਜਾਪ ਸਵਈਏ ਚੌਪਈ ਆਨੰਦ ਹੀ ਬਣਨਾ ਬਸ ਅੱਗੇ, ਹਨਾ। ਸੋ ਕਹਿਣ ਦਾ ਮਤਲਬ ਔਨ ਟਰੈਕ ਹੈ ਯੂਥ। ਯੂਥ ਨੂੰ ਚਾਹੀਦਾ ਵੀ ਥੋੜਾ ਜਿਹਾ ਪਾਰਲੀ ਜੇ ਪਾਰਟੀ ਬਾਜੀ ਤੋਂ ਉੱਪਰ ਉੱਠੋ। ਜਿਵੇਂ ਤੁਸੀਂ ਦੋ ਜਿਹੜੀ ਇੰਡੀਪੈਂਡੈਂਟ ਬੰਦੇ ਜਿਤਾਏ ਨੇ, ਉਦੋਂ ਪਾਰਟੀ ਬਾਜੀ ਤੋਂ ਉੱਠਿਆ ਗਿਆ ਉੱਪਰ, ਕਿਉਂਕਿ ਫਰੀਦਕੋਟ ਤੇ ਤਾਂ ਅਨਐਕਸਪੈਕਟਿਡ ਕੰਮ ਹੋਇਆ ਭਾਜੀ। ਕਿਤੇ ਨਾ ਕਿਤੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕੱਢੀ ਪਈ ਹੈ ਸੀਟ, ਉਹ ਤਾਂ ਤੇਰਾਂ ਚੋਂ ਤੇਰਾਂ ਹੀ ਕਹਿੰਦੇ ਸੀ ਵੈਸੇ, ਪਰ ਫਰੀਦਕੋਟ ਤੇ ਹੀ ਵਾਸ ਵੈਰੀ ਕੌਨਫੀਡੈਂਟ, ਕਿਉਂਕਿ ਕਰਮਜੀਤ ਅਨਮੋਲ ਉਹਨਾਂ ਦੇ ਫਰੈਂਡ ਸੀ, ਜਾਣ ਕੇ ਤਾਰਿਆ ਗਿਆ ਸੀ ਵੀ ਐਸਸੀ ਕੈਂਡੀਡੇਟ ਹੈ, ਜਿੱਤੂਗਾ। ਤੇ ਇਹਨਾਂ ਨੇ ਬੜੀ ਲਹਿਰ ਬਣਾਈ ਉੱਥੇ, ਬੜਾ ਪੈਸਾ ਖਰਚਿਆ, ਬੜੀਆਂ ਗੱਡੀਆਂ ਬੋਰਡ ਲਾਏ, ਸੱਤਰ ਹਜ਼ਾਰ ਦੀ ਲੀਡ ਤੋਂ ਮਾਰਜਨ ਤੋਂ ਭਾਈ ਸਾਹਿਬ ਜਿੱਤ ਗਏ।
ਹੂੰ ਬਿਲਕੁਲ।
ਮਾਲਵੇ ਦੇ ਯੂਥ ਨੂੰ ਵੀ ਤੇ ਮਾਝੇ ਦੇ ਯੂਥ ਨੂੰ ਕਹਿਣਾ, ਆਪਣਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੋ, ਕਿਉਂਕਿ ਜਦੋਂ ਉਹ ਬੰਦਾ ਬਾਹਰ ਆਂਦਾ ਨਾ ਤੁਹਾਡਾ, ਉਹਦੇ ਵਿੱਚ ਉਹ ਲੀਡਰਸ਼ਿਪ ਕੁਆਲਿਟੀ ਹੈ ਜਿਹੜੀ ਗੱਲ ਕਰ ਸਕਦੀ ਹੈ। ਹੋਰ ਤੁਸੀਂ ਅਗਰ ਅਗਰ ਮੈਨੂੰ ਮੈਂ ਗਲਤ ਹੋਵਾਂ ਤੇ ਮੈਨੂੰ ਦੱਸ ਦਿਓ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਉਹਦੇ ਮੁਕਾਬਲੇ ਦਾ ਕੋਈ ਪੰਜਾਬ ਦੇ ਵਿੱਚ ਅਗਰ ਕੋਈ ਅੱਜ ਦੇ ਟਾਈਮ ਤੇ ਲੀਡਰ ਹੈਗਾ ਤੇ ਮੈਨੂੰ ਵੀ ਜ਼ਰੂਰ ਦੱਸ ਦਿਆ ਜੀ।
ਹਾਂ ਬਿਲਕੁਲ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਭਾਈ ਸਰਬਜੀਤ ਸਿੰਘ ਨੇ ਅਪੀਲ ਕੀਤੀ ਆ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਦੇ ਵੱਲੋਂ ਜਾਂ ਜਿਹੜੀਆਂ ਸਮੁੱਚਕ ਸਮੁੱਚੀਆਂ ਪੰਥਕ ਜਥੇਬੰਦੀਆਂ ਮੰਨੀਆਂ ਜਾਂਦੀਆਂ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੀ ਪਲੈਨਿੰਗ ਕੀਤੀ ਜਾਂਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।